ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel motivated everyday ਦੇ ਵਿੱਚ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਮਾਤਾ ਦਮੋਦਰੀ ਜੀ ਦਾ ਪਰਲੋਕ ਗਮਨ ਉਪਰੰਤ ਛੇ ਮਹੀਨੇ ਭਾਈ ਸਾਧੂ ਆਪਣੇ ਪੁੱਤਰ ਰੂਪਚੰਦ ਸਹਿਤ ਗੁਰੂ ਜੀ ਦੇ ਦਰਸ਼ਨ ਕਰਨ ਆਉਂਦਾ ਅਤੇ ਬੜੇ ਪ੍ਰੇਮ ਨਾਲ ਯਥਾ ਸ਼ਕਤ ਭੇਟ ਰੱਖ ਕੇ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਦਾ। ਇਸੇ ਤਰ੍ਹਾਂ ਹੀ ਸਮਾਂ ਬੀਤਦਾ ਗਿਆ। ਭਾਈ ਰੂਪਚੰਦ ਜਵਾਨ ਹੋ ਗਿਆ, ਆਪਣੇ ਪਿਤਾ ਸਾਧੂ ਨਾਲ ਪੂਰੀ ਕਮਾਈ ਕਰਨ ਲੱਗਾ। ਇੱਕ ਦਿਨ ਦੋਵੇਂ ਪਿਓ ਪੁੱਤਰ ਜੇਠ ਦੇ ਮਹੀਨੇ ਜੰਗਲ ਵਿੱਚੋਂ ਲੱਕੜਾਂ ਵੱਢਣ ਗਏ ਅਤੇ ਗਰਮੀਆਂ ਦੇ ਦਿਨ ਹੋਣ ਕਰਕੇ ਆਪਣੇ ਨਾਲ ਮਿੱਟੀ ਦਾ ਇੱਕ ਮਟਕਾ ਪਾਣੀ ਭਰ ਕੇ ਲੈ ਗਏ। ਪਾਣੀ ਦੇ ਮਟਕੇ ਨੂੰ ਇੱਕ ਜੰਡ ਦੇ ਬ੍ਰਿਛ ਨਾਲ ਲਟਕਾ ਕੇ ਲੱਕੜਾਂ ਵੱਢਣ ਲੱਗ ਪਏ। ਜਦੋਂ ਸਿਖਰ ਦੁਪਹਿਰ ਸਮੇਂ ਗਰਮੀ ਦੇ ਕਾਰਨ ਬਹੁਤ ਪਿਆਸ ਲੱਗੀ ਤਾਂ ਉਹ ਦੋਵੇਂ ਪਿਓ ਪੁੱਤਰ ਪਾਣੀ ਪੀਣ ਜੰਡ ਹੇਠਾਂ ਆਣ ਬੈਠੇ। ਭਾਈ ਰੂਪੇ ਨੇ ਜਦ ਆਪਣੇ ਪਿਤਾ ਨੂੰ ਪਾਣੀ ਪਿਆਉਣ ਵਾਸਤੇ ਮਟਕੇ ਨੂੰ ਫੜਿਆ ਤਾਂ ਉਸ ਨੂੰ ਬਹੁਤ ਠੰਡਾ ਵੇਖ ਕੇ ਕਿਹਾ, ਪਿਤਾ ਜੀ, ਇਹ ਠੰਡਾ ਜਲ ਗੁਰੂ ਜੀ ਦੇ ਪੀਵਣ ਯੋਗ ਹੈ, ਇਸ ਵਾਸਤੇ ਪਹਿਲਾਂ ਗੁਰੂ ਜੀ ਨੂੰ ਪਿਆ ਕੇ ਫਿਰ ਹੀ ਸਾਨੂੰ ਪੀਣਾ ਉਚਿਤ ਹੈ। ਇਸ ਤਰ੍ਹਾਂ ਵਿਚਾਰ ਕਰਕੇ ਉਹ ਦੋਵੇਂ ਜਣੇ ਫਿਰ ਆਪਣੀ ਕਾਰ ਕਰਨ ਲੱਗ ਪਏ ਅਤੇ ਪਿਆਸ ਦੇ ਜ਼ੋਰ ਨਾਲ ਅੰਤ ਨੂੰ ਕੰਮ ਕਰਨਾ ਬੰਦ ਕਰਕੇ ਜੰਡ ਹੇਠਾਂ ਬੈਠ ਕੇ ਗੁਰੂ ਜੀ ਨੂੰ ਆਰਾਧਨ ਲੱਗੇ। ਹੇ ਸਤਿਗੁਰੂ ਜੀ, ਇਹ ਸ਼ੀਤਲ ਜਲ ਇਸ ਵੇਲੇ ਦੀ ਅੱਤ ਗਰਮੀ ਦੀ ਰੁੱਤ ਵਿੱਚ ਆਪ ਜੀ ਦੇ ਛਕਣ ਯੋਗ ਹੈ। ਆਪ ਆਣ ਕੇ ਪਹਿਲਾਂ ਇਹ ਸ਼ੀਤਲ ਜਲ ਛਕ ਲਵੋ, ਫਿਰ ਅਸੀਂ ਪੀਵਾਂਗੇ। ਗੁਰੂ ਜੀ ਉਸ ਸਮੇਂ ਡਰੌਲੀ ਵਿੱਚ ਨਿਵਾਸ ਰੱਖਦੇ ਸਨ ਅਤੇ ਡਰੌਲੀ ਉੱਥੋਂ ਤੀਹ ਕੋਹ ਦੂਰ ਸੀ। ਸਾਧੂ ਨੇ ਆਪਣੇ ਪੁੱਤਰ ਰੂਪੇ ਨੂੰ ਕਿਹਾ, ਐਨੀ ਗਰਮੀ ਦੇ ਸਮੇਂ ਗੁਰੂ ਜੀ ਐਡੀ ਦੂਰੋਂ ਕਿਸ ਤਰ੍ਹਾਂ ਆ ਸਕਦੇ ਹਨ? ਸਾਨੂੰ ਹਠ ਨਹੀਂ ਕਰਨਾ ਚਾਹੀਦਾ। ਪਿਆਸ ਨਾਲ ਸਾਡੀ ਜਿੰਦ ਨਿਕਲਣ ਲੱਗੀ ਹੈ, ਆਪਣੀ ਜਿੰਦ ਬਚਾਉਣ ਵਾਸਤੇ ਪਾਣੀ ਪੀ ਲੈਣਾ ਚਾਹੀਦਾ ਹੈ। ਤਦ ਰੂਪੇ ਨੇ ਕਿਹਾ, ਪਿਤਾ ਜੀ, ਸਾਨੂੰ ਇਸ ਤਰ੍ਹਾਂ ਦਾ ਕੋਈ ਸੰਸਾ ਨਹੀਂ ਕਰਨਾ ਚਾਹੀਦਾ। ਗੁਰੂ ਜੀ ਸਰਵ ਸ਼ਕਤੀਮਾਨ ਹਨ। ਜਿੱਥੇ ਕੋਈ ਸ਼ਰਧਾ ਤੇ ਪ੍ਰੇਮ ਨਾਲ ਸਿਮਰਦਾ ਹੈ, ਉੱਥੇ ਹੀ ਪਹੁੰਚ ਜਾਂਦੇ ਹਨ। ਸਾਨੂੰ ਆਪਣੇ ਪ੍ਰੇਮ ਦੀ ਪ੍ਰਤਿਗਿਆ ਪੂਰੀ ਕਰਨੀ ਚਾਹੀਦੀ ਹੈ। ਦੁਪਹਿਰ ਦਾ ਸਮਾਂ ਸੀ। ਗੁਰੂ ਜੀ ਠੰਡੇ ਥਾਂ ਘਰ ਅੰਦਰ ਬਿਰਾਜੇ ਹੋਏ ਸਨ। ਸੇਵਾਦਾਰ ਪਾਣੀ ਛਿੜਕਣ ਅਤੇ ਪੱਲਾ ਝੱਲਣ ਦੀ ਸੇਵਾ ਕਰ ਰਹੇ ਸਨ। ਆਪ ਜੀ ਝਟਪਟ ਉੱਠ ਕੇ ਬੈਠ ਗਏ ਅਤੇ ਸੇਵਾਦਾਰ ਨੂੰ ਆਖ ਕੇ ਆਪਣੀ ਅਸਵਾਰੀ ਵਾਸਤੇ ਘੋੜਾ ਮੰਗਵਾ ਕੇ ਉਸ ਉੱਪਰ ਅਸਵਾਰ ਹੋ ਕੇ ਤੀਹ ਕੋਹ ਦਾ ਪੈਂਡਾ ਘੜੀ ਪਲ ਵਿੱਚ ਹੀ ਕਰਕੇ ਭਾਈ ਸਾਧੂ ਹੋਰਾਂ ਪਾਸ ਪਹੁੰਚ ਗਏ। ਜੰਡ ਹੇਠਾਂ ਦੋਵੇਂ ਪਿਓ ਪੁੱਤਰ ਤੇਹ ਨਾਲ ਬੇਹਾਲ ਹੋਏ ਲੇਟੇ ਪਏ ਸਨ ਕਿ ਗੁਰੂ ਜੀ ਨੇ ਕਿਹਾ, ਭਾਈ ਤੁਸੀਂ ਕੌਣ ਹੋ? ਸਾਨੂੰ ਬਹੁਤ ਪਿਆਸ ਲੱਗੀ ਹੈ, ਸਾਨੂੰ ਪਾਣੀ ਪਿਆਓ। ਇਹ ਆਵਾਜ਼ ਸੁਣ ਕੇ ਸਾਧੂ ਨੇ ਰੂਪੇ ਨੂੰ ਕਿਹਾ, ਉੱਠੋ, ਗੁਰੂ ਜੀ ਆ ਗਏ ਹਨ, ਜਲ ਛਕਾਓ। ਫਿਰ ਸਾਧੂ ਤੇ ਰੂਪੇ ਨੇ ਦੋਹਾਂ ਨੇ ਉੱਠ ਕੇ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ।
ਅਤੇ ਘੋੜੇ ਤੋਂ ਹੇਠਾਂ ਉਤਰ ਕੇ ਆਪਣੀ ਚਾਦਰ ਵਿਛਾ ਦਿੱਤੀ ਅਤੇ ਬੜੇ ਪ੍ਰੇਮ ਨਾਲ ਉਸ ਉੱਪਰ ਬਿਠਾਲ ਕੇ ਪੱਤਲਾਂ ਦੇ ਡੋਨੇ ਨਾਲ ਠੰਡਾ ਜਲ ਛਕਾਇਆ। ਗੁਰੂ ਜੀ ਨੇ ਬੜੇ ਪ੍ਰਸੰਨ ਹੋ ਕੇ ਜਲ ਛਕਿਆ ਅਤੇ ਕਿਹਾ, ਐਸਾ ਸ਼ੀਤਲ ਜਲ ਅਸਾਂ ਅੱਗੇ ਕਦੇ ਨਹੀਂ ਛਕਿਆ, ਹੁਣ ਤੁਸੀਂ ਵੀ ਛਕ ਲਵੋ। ਗੁਰੂ ਜੀ ਦੀ ਪ੍ਰਸੰਨਤਾ ਨਾਲ ਆਗਿਆ ਪਾ ਕੇ ਫਿਰ ਦੋਹਾਂ ਪਿਓ ਪੁੱਤਰਾਂ ਨੇ ਜਲ ਛਕ ਕੇ ਆਪਣੀ ਪਿਆਸ ਮਿਟਾਈ। ਜਦ ਦੋਵੇਂ ਪਿਓ ਪੁੱਤਰ ਪਾਣੀ ਪੀ ਕੇ ਤ੍ਰਿਪਤ ਹੋ ਗਏ ਤਾਂ ਗੁਰੂ ਜੀ ਨੇ ਫਰਮਾਇਆ, ਹੁਣ ਤੁਸੀਂ ਆਪਣਾ ਤਰਖਾਨਾ ਕੰਮ ਛੱਡ ਕੇ ਪ੍ਰੇਮ ਨਾਲ ਗੁਰੂ ਕੀ ਦੇਗ ਵਰਤਾਇਆ ਕਰੋ। ਰਿੱਧੀਆਂ ਸਿੱਧੀਆਂ ਤੁਹਾਡੇ ਅਧੀਨ ਰਹਿਣਗੀਆਂ। ਅਸੀਂ ਤੁਹਾਡੇ ਉੱਤੇ ਬਹੁਤ ਪ੍ਰਸੰਨ ਹਾਂ। ਜੋ ਕੁਝ ਮੰਗਣਾ ਚਾਹੋ ਮੰਗ ਲਵੋ। ਇਸ ਪਰ ਭਾਈ ਸਾਧੂ ਨੇ ਬੇਨਤੀ ਕੀਤੀ, ਮਹਾਰਾਜ, ਸਾਨੂੰ ਸਿੱਖੀ ਦਾਨ ਬਖਸ਼ੋ, ਜਿਸ ਨਾਲ ਸਾਡਾ ਜਨਮ ਮਰਨ ਕੱਟਿਆ ਜਾਵੇ। ਆਪ ਸਾਡੇ ਸਹਾਈ ਬਣੋਗੇ ਤਾਂ ਅਸੀਂ ਨਿੱਤ ਹੀ ਦੇਗ ਕਰਾਂਗੇ। ਸਾਡੀ ਦੂਸਰੀ ਬੇਨਤੀ ਇਹ ਹੈ ਕਿ ਸਾਡੇ ਪਿੰਡ ਦੇ ਕੁਝ ਮੂਰਖ ਲੋਕ ਸਾਡੇ ਨਾਲ ਈਰਖਾ ਰੱਖਦੇ ਹਨ। ਅਸੀਂ ਉਹਨਾਂ ਦੇ ਹੱਥੋਂ ਦੁਖੀ ਹਾਂ। ਸਾਨੂੰ ਤੁਹਾਡਾ ਹੀ ਆਸਰਾ ਹੈ, ਹੋਰ ਸਾਡੇ ਪਾਸ ਕੋਈ ਚਤੁਰਾਈ ਨਹੀਂ ਹੈ। ਗੁਰੂ ਜੀ ਨੇ ਕਿਹਾ, ਤੁਹਾਡੇ ਦੋਖੀ ਲੋਕ ਸਭ ਉੱਜੜ ਜਾਣਗੇ। ਤੁਸੀਂ ਆਪਣਾ ਇੱਕ ਨਵਾਂ ਪਿੰਡ ਵਸਾ ਲਵੋ, ਤੁਹਾਡੀ ਬੰਸ ਬਹੁਤ ਵਧੇਗੀ। ਰੂਪ ਚੰਦ ਨੂੰ ਗੁਰੂ ਜੀ ਨੇ ਆਪਣੇ ਬਸਤਰ ਸ਼ਸਤਰ ਦਿੱਤੇ। ਉਸਨੇ ਸ਼ਰਧਾ ਨਾਲ ਆਪਣੇ ਸਿਰ ਉੱਤੇ ਰੱਖ ਲਏ ਅਤੇ ਗੁਰੂ ਜੀ ਦੇ ਨਾਲ ਤੁਰ ਪਿਆ। ਰਸਤੇ ਵਿੱਚ ਗੁਰੂ ਜੀ ਨੇ ਕਿਹਾ, ਰੂਪ ਚੰਦ, ਤੂੰ ਸਾਡੇ ਦਿੱਤੇ ਹੋਏ ਵਸਤਰ ਕਿਉਂ ਨਹੀਂ ਪਹਿਨੇ ਅਤੇ ਸ਼ਸਤਰ ਧਾਰਨ ਕਿਉਂ ਨਹੀਂ ਕੀਤੇ? ਰੂਪ ਚੰਦ ਨੇ ਹੱਥ ਜੋੜ ਕੇ ਕਿਹਾ, ਮਹਾਰਾਜ, ਮੈਂ ਤੁਹਾਡੇ ਦਾਸਾਂ ਦਾ ਦਾਸ ਹਾਂ। ਇਹ ਆਪ ਜੀ ਦੇ ਬਸਤਰ ਸ਼ਸਤਰ ਮੇਰੇ ਪੂਜਣ ਯੋਗ ਹਨ, ਇਹਨਾਂ ਨੂੰ ਮੈਂ ਧਾਰਨ ਨਹੀਂ ਕਰ ਸਕਦਾ। ਗੁਰੂ ਜੀ ਨੇ ਪ੍ਰਸੰਨ ਹੋ ਕੇ ਕਿਹਾ, ਜੇ ਤੂੰ ਸਾਡੀ ਬਖਸ਼ੀ ਹੋਈ ਤੇਗ ਨਹੀਂ ਧਾਰਨ ਕਰੇਗਾ ਤਾਂ ਤੇਰੀ ਰਸਨਾ ਹੀ ਤੇਗ ਹੋਵੇਗੀ, ਜੋ ਬਚਨ ਕਰੇਗਾ ਉਹ ਸੱਤ ਹੋਵੇਗਾ। ਉੱਥੋਂ ਚੱਲ ਕੇ ਜਦ ਗੁਰੂ ਜੀ ਚਾਰ ਕੋਹ ਆ ਗਏ ਤਾਂ ਇੱਕ ਚੰਗੀ ਜਗ੍ਹਾ ਵੇਖ ਕੇ ਡੇਰਾ ਕਰ ਦਿੱਤਾ ਅਤੇ ਭਾਈ ਰੂਪ ਚੰਦ ਨੂੰ ਕਿਹਾ ਕਿ ਤੁਸੀਂ ਇਸ ਜਗ੍ਹਾ ਆਪਣਾ ਨਗਰ ਵਸਾ ਲਵੋ। ਇੱਥੇ ਹੀ ਜਦ ਸੰਧਿਆ ਦਾ ਸਮਾਂ ਹੋ ਗਿਆ ਤਾਂ ਪੈਂਦੇ ਖਾਂ ਬਿਧੀ ਚੰਦ ਆਦਿ ਕੁਝ ਸੂਰਮੇ ਗੁਰੂ ਜੀ ਨੂੰ ਲੱਭਦੇ ਹੋਏ ਪਿੱਛੋਂ ਆਣ ਮਿਲੇ। ਰਾਤ ਵਿਸ਼ਰਾਮ ਕਰਕੇ ਦੂਸਰੇ ਦਿਨ ਗੁਰੂ ਜੀ ਨੇ ਆਪਣੇ ਪਵਿੱਤਰ ਹੱਥਾਂ ਨਾਲ ਟੱਕ ਲਾ ਕੇ ਪਿੰਡ ਦੀ ਮੋਹਰੀ ਗੱਡ ਦਿੱਤੀ ਤੇ ਸਾਧੂ ਨੂੰ ਕਿਹਾ, ਇਸ ਦਾ ਨਾਮ ਤੂੰ ਆਪਣੇ ਨਾਮ ਤੇ ਰੱਖ ਲੈ। ਪਰੰਤੂ ਸਾਧੂ ਨੇ ਕਿਹਾ, ਮਹਾਰਾਜ, ਇਸ ਦਾ ਨਾਮ ਮੇਰੇ ਪੁੱਤਰ ਰੂਪੇ ਦੇ ਨਾਮ ਤੇ ਰੱਖੋ। ਗੁਰੂ ਜੀ ਨੇ ਕਿਹਾ, ਇਸ ਦਾ ਨਾਮ ਅੱਜ ਤੋਂ ਰੂਪ ਨਗਰ ਰੱਖਿਆ ਗਿਆ ਹੈ।
ਤੁਸੀਂ ਆਪਣੇ ਘਰ ਆਦਿ ਬਣਾ ਕੇ ਵਸਣਾ ਕਰੋ। ਗੁਰੂ ਜੀ ਦਾ ਹੁਕਮ ਮੰਨ ਕੇ ਭਾਈ ਸਾਧੂ ਤੇ ਰੂਪੇ ਨੇ ਆਪਣਾ ਪਿੰਡ ਵਸਾ ਕੇ ਉਸ ਵਿੱਚ ਵਸਣਾ ਕਰ ਲਿਆ ਅਤੇ ਗੁਰੂ ਕੀ ਦੇਗ ਦਾ ਲੰਗਰ ਚਲਾਉਣ ਲੱਗ ਪਏ। ਉਪਰੰਤ ਗੁਰੂ ਜੀ ਸ਼ਿਕਾਰ ਖੇਡਦੇ ਅਤੇ ਹਾਸ ਬਿਲਾਸ ਕਰਦੇ ਹੋਏ ਡਰੌਲੀ ਸਾਈਂ ਦਾਸ ਜੀ ਪਾਸ ਪਹੁੰਚ ਗਏ। ਡਰੌਲੀ ਨਿਵਾਸ ਵਿੱਚ ਕਰਕੇ ਗੁਰੂ ਜੀ ਨੇ ਕੁਝ ਦਿਨ ਬਤੀਤ ਕੀਤੇ। ਇਸ ਸਮੇਂ ਵਿੱਚ ਅਨੇਕਾਂ ਸਿੱਖ ਸੰਗਤਾਂ ਆਉਂਦੀਆਂ ਅਤੇ ਦਰਸ਼ਨ ਕਰਕੇ ਚਲੀਆਂ ਜਾਂਦੀਆਂ। ਸ਼੍ਰੀ ਬਾਬਾ ਗੁਰਦਿੱਤਾ ਜੀ ਪਿਤਾ ਗੁਰੂ ਜੀ ਦਾ ਦਰਸ਼ਨ ਕਰਨ ਵਾਸਤੇ ਪਰਿਵਾਰ ਸਹਿਤ ਕੀਰਤਪੁਰ ਤੋਂ ਆਏ। ਸਤਿਗੁਰੂ ਜੀ ਆਪਣੇ ਪੋਤਰੇ ਧੀਰ ਮੱਲ ਜੀ ਅਤੇ ਹਰ ਰਾਏ ਜੀ ਨੂੰ ਵੇਖ ਕੇ ਬੜੇ ਪ੍ਰਸੰਨ ਹੋਏ। ਹਰ ਰਾਏ ਜੀ ਨੂੰ ਗੋਦੀ ਲੈ ਕੇ ਪਿਆਰ ਕੀਤਾ ਅਤੇ ਗੁਰਗੱਦੀ ਦੇ ਯੋਗ ਜਾਣ ਕਰਕੇ ਬਹੁਤ ਕਿਰਪਾ ਦ੍ਰਿਸ਼ਟੀ ਨਾਲ ਵੇਖਿਆ। ਸ੍ਰੀ ਗੁਰਦਿੱਤਾ ਜੀ ਨੇ ਅੰਦਰ ਜਾ ਕੇ ਮਾਤਾਵਾਂ ਨੂੰ ਮੱਥਾ ਟੇਕਿਆ ਅਤੇ ਅਸੀਸਾਂ ਲਈਆਂ। ਸਾਰੇ ਪਰਿਵਾਰ ਨੂੰ ਮਿਲ ਕੇ ਇੱਕ ਦੂਜੇ ਦੀ ਸੁੱਖ ਆਨੰਦ ਪੁੱਛ ਕੇ ਖੁਸ਼ੀਆਂ ਕੀਤੀਆਂ। ਜਦ ਕੁਛ ਦਿਨ ਬੀਤ ਗਏ ਤਾਂ ਵਿਸਾਖੀ ਦਾ ਮੇਲਾ ਨੇੜੇ ਆ ਗਿਆ। ਇਸ ਮੇਲੇ ਉੱਤੇ ਬਹੁਤ ਸੰਗਤਾਂ ਭੇਟਾ ਲੈ ਕੇ ਗੁਰੂ ਜੀ ਦੇ ਦਰਸ਼ਨ ਕਰਨ ਆਈਆਂ। ਗੁਰੂ ਜੀ ਦੋ ਵੇਲੇ ਦੀਵਾਨ ਲੱਗਦੇ ਅਤੇ ਲੰਗਰ ਅਤੁੱਟ ਵਰਤਦਾ। ਇਸ ਤਰ੍ਹਾਂ ਸੰਗਤਾਂ ਦੀ ਆਵਾਜਾਈ ਵਿੱਚ ਜਦ ਸਾਵਣ ਦਾ ਮਹੀਨਾ ਵੀ ਬੀਤ ਗਿਆ ਤਾਂ ਮਾਤਾ ਦਮੋਦਰੀ ਜੀ ਨੇ ਆਪਣਾ ਅੰਤ ਸਮਾਂ ਨੇੜੇ ਵੇਖ ਕੇ ਗੁਰੂ ਜੀ ਅੱਗੇ ਬੇਨਤੀ ਕੀਤੀ। ਮਹਾਰਾਜ, ਮੈਂ ਅਣਜਾਣਪੁਣਾ ਕਰਕੇ ਆਪ ਜੀ ਦੀ ਮਹਿਮਾ ਨੂੰ ਨਹੀਂ ਜਾਣ ਸਕੀ। ਇਸ ਵਾਸਤੇ ਮੇਰੇ ਪਾਸੋਂ ਜੇਕਰ ਕੋਈ ਭੁੱਲ ਹੋ ਗਈ ਹੋਵੇ ਤਾਂ ਦਾਸੀ ਜਾਣ ਕੇ ਬਖਸ਼ ਦਿਓ। ਹੁਣ ਮੇਰਾ ਅੰਤ ਸਮਾਂ ਆ ਗਿਆ ਹੈ, ਮੈਂ ਸਰੀਰ ਤਿਆਗਣ ਲੱਗੀ ਹਾਂ। ਗੁਰੂ ਜੀ ਨੇ ਕਿਹਾ, ਸਤਿਨਾਮ ਦਾ ਜਾਪ ਕਰੋ, ਆਪਣੀ ਬਿਰਤੀ ਨੂੰ ਪ੍ਰਭੂ ਜੋਤੀ ਨਾਲ ਮੇਲ ਕੇ ਪਰਮ ਗਤੀ ਨੂੰ ਪ੍ਰਾਪਤ ਹੋਵੋ। ਮਾਤਾ ਜੀ ਇਸ਼ਨਾਨ ਕਰਕੇ ਕੁਸ਼ਾ ਦੇ ਆਸਣ ਉੱਤੇ ਲੇਟ ਗਏ ਤੇ ਗੁਰੂ ਚਰਨਾਂ ਵਿੱਚ ਧਿਆਨ ਜੋੜ ਕੇ ਸਰੀਰ ਤਿਆਗ ਕੇ ਗੁਰਪੁਰੀ ਵਿੱਚ ਜਾ ਵਿਰਾਜੇ। ਗੁਰੂ ਜੀ ਨੇ ਭਾਈ ਬਾਬਕ ਰਬਾਬੀ ਤੋਂ ਕੀਰਤਨ ਕਰਾਇਆ ਅਤੇ ਕੀਰਤਨ ਦਾ ਭੋਗ ਪਾ ਕੇ ਮਾਤਾ ਜੀ ਦੇ ਮ੍ਰਿਤਕ ਸਰੀਰ ਨੂੰ ਕੀਮਤੀ ਕੱਪੜੇ ਪਹਿਨਾਏ ਅਤੇ ਫਿਰ ਬਿਬਾਨ ਸਜਾ ਕੇ ਸੰਖਾਂ ਘੜਿਆਲਾਂ ਦੀ ਧੁਨੀ ਨਾਲ ਬਾਹਰ ਲੈ ਗਏ ਅਤੇ ਚੰਦਨ ਦੀ ਚਿਖਾ ਰਚ ਕੇ ਸੰਸਕਾਰ ਕੀਤਾ। ਸੰਸਕਾਰ ਉਪਰੰਤ ਸਾਰੀ ਸੰਗਤ ਨੇ ਇਸ਼ਨਾਨ ਕੀਤਾ ਅਤੇ ਰਬਾਬੀ ਤੋਂ ਕੀਰਤਨ ਕਰਵਾ ਕੇ ਗੁਰੂ ਜੀ ਨੇ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਈ ਅਤੇ ਡੇਰੇ ਆ ਗਏ।